ਰੋਣਾ ਆਂਦਾ ਪਈ ਦੇਖ ਕੇ। ਇਹ ਜਿਹੜੀਆਂ ਫਸਲਾਂ ਡੁੱਬ ਗਈਆਂ ਨਾ ਕਿਸਾਨ ਭਾਜੀ, ਅੱਗੇ ਕਿਸਾਨ ਪਹਿਲਾਂ ਨਹੀਂ ਤੇਜ਼ ਉੱਠੇ ਕਰਜ਼ੇ ਦੀ ਮਾਰ ਤੋਂ ਹੋ ਗਿਆ। ਜਿਨ੍ਹਾਂ ਦੇ ਪਿੰਡਾਂ 'ਚ ਘਰਾਂ 'ਚ ਪਾਣੀ ਆ, ਕੀ ਕਰਨਗੇ ਉਹ ਵਿਚਾਰੇ? ਡੁੱਬ ਗਏ ਭਾਜੀ ਕਿਸਾਨ।
ਦੋ ਦੋ ਕਰੋੜ ਦੀਆਂ ਕੋਠੀਆਂ ਖਰਾਬ ਹੋ ਗਈਆਂ, ਮਾਲੀ ਡੰਗਰ ਸਾਰੇ ਰੁੜ ਗਏ ਸਾਰੇ, ਤੇ ਹਾਲਾਤ ਜਿਹੜੇ ਬੱਦ ਤੋਂ ਬੱਤਰ ਹੋ ਗਏ ਹੈਗੇ ਪਿੰਡ ਦੇ।
ਆੜੀ ਤੁਸੀਂ ਹੈ, ਇਹ ਹਰ ਵਾਰੀ ਟੁੱਟ ਜਾਂਦੀ ਹੈ।
ਹੜ੍ਹਾਂ ਦੀ ਮਾਰ ਹੇਠ ਪੰਜਾਬ, ਉਸ ਦੀਆਂ ਤਸਵੀਰਾਂ ਤੁਹਾਨੂੰ ਹੁਸ਼ਿਆਰਪੁਰ ਦੇ ਮੁਕੇਰੀਆਂ ਤੋਂ ਦਿਖਾਣ ਆਏ ਹਾਂ, ਜਿੱਥੇ ਕਿ ਅਸੀਂ ਉਸ ਜਗ੍ਹਾ ਖੜੇ ਹਾਂ ਜਿੱਥੇ ਮਹਿਤਾਬਪੁਰ ਦੇ ਵਿੱਚ ਪਾਣੀ ਐਂਟਰ ਕਰਦਾ ਹੈ। ਇਸ ਲਈ ਪਿਛਲੇ ਪਾਸੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਏ ਤਾਂ ਇਹ ਬਿਆਸ ਦਰਿਆ ਹੈ। ਇੱਥੋਂ ਮਹਿਜ਼ ਸੌ ਮੀਟਰ ਦੀ ਦੂਰੀ ਤੇ ਬਿਆਸ ਦਰਿਆ ਹੈ ਔਰ ਮਹਿਤਾਬਪੁਰ ਦੀ ਜਿਹੜੀ ਹੈ ਤੁਸੀਂ ਇੱਥੋਂ ਟੁੱਟੀ ਹੈ, ਜਿਸ ਕਰਕੇ ਇਹ ਪਾਣੀ ਜਿਹੜਾ ਹੈ ਮਹਿਤਾਬਪੁਰ ਦੇ ਵਿੱਚ ਐਂਟਰ ਕਰਦਾ ਹੈ। ਤੁਸੀਂ ਟੁੱਟਣ ਤੋਂ ਬਾਅਦ ਜਿਹੜਾ ਹੈ ਪਾਣੀ ਜਿਹੜਾ ਹੈ ਉਹ ਮਹਿਤਾਬਪੁਰ ਦੇ ਵਿੱਚ ਐਂਟਰ ਕਰਦਾ ਹੈ ਔਰ ਮਹਿਤਾਬਪੁਰ ਦੇ ਘਰਾਂ ਦਾ ਬੇਹਾਲ ਹੁੰਦਾ ਹੈ। ਬ- ਮਹਿਤਾਬਪੁਰ ਦੇ ਘਰ ਜਿਹੜੇ ਹਨ, ਮਹਿਤਾਬਪੁਰ ਦੀਆਂ ਫਸਲਾਂ ਜਿਹੜੀਆਂ ਹਨ, ਮਹਿਤਾਬਪੁਰ ਦੇ ਜਿਹੜੇ ਮਵੇਸ਼ੀ ਹਨ, ਇਸ ਇਸ ਧੁੱਸੀ ਦੇ ਟੁੱਟਣ ਕਾਰਨ ਜਿਹੜਾ ਹੈ ਪਾਣੀ ਦੀ ਮਾਰ ਹੇਠ ਆਉਂਦੇ ਦਿਖਾਈ ਦੇ ਰਹੇ ਹਨ। ਸਾਡੇ ਨਾਲ ਇਸ ਵੇਲੇ ਪਿੰਡ ਵਾਸੀ ਮੌਜੂਦ ਹਨ, ਲੰਬੜਦਾਰ ਮੌਜੂਦ ਹਨ, ਉਹਨਾਂ ਨਾਲ ਗੱਲ ਕਰਾਂਗੇ। ਭਾਜੀ, ਇਸ ਵੇਲੇ ਜੇ ਮਹਿਤਾਬਪੁਰ ਦੀ ਗੱਲ ਕਰੀਏ ਤਾਂ ਕਿਵੇਂ ਦੇ ਹਾਲਾਤ?
ਸਾਰਿਆਂ ਨਾਲੋਂ ਪਹਿਲੇ ਬਹੁਤ ਬਹੁਤ ਧੰਨਵਾਦ PTC News ਦਾ ਸਾਡੇ ਪਿੰਡ ਮਹਿਤਾਬਪੁਰ ਵਿੱਚ ਆਉਣ ਲਈ। ਦੇਖੋ ਜੀ, ਸਾਡੇ ਪਿੰਡ ਦੇ ਹਾਲਾਤ ਜਿਹੜੇ ਹੈਗੇ ਬਹੁਤ ਮਾੜੇ ਹੈਗੇ ਆ। ਅੱਜ ਤਰੀਕ ਹੈਗੀ ਹੈ ਸਤਾਈ, ਛੱਬੀ ਤਰੀਕ ਨੂੰ ਵੀ ਹੜ੍ਹ ਆਇਆ ਸੀਗਾ। ਪਿੰਡ ਦੇ ਵਿੱਚ ਪਾਣੀ ਜਿਹੜਾ ਸਿੱਧਾ ਕ੍ਰੋਸ ਕਰਦਾ ਗਿਆ। ਇਹ ਜਿੱਥੇ ਆਪਾਂ ਖੜੇ ਹੈਗੇ ਆ, ਇਹ ਪਿੰਡ ਦੀ ਇੱਕ ਧੁੱਸੀ ਹੈਗੀ ਆ ਔਰ ਇੱਥੋਂ ਸੌ ਮੀਟਰ ਦੀ ਦੂਰੀ ਤੇ ਦਰਿਆ ਹੈਗਾ ਤੇ ਚਾਰ ਸੌ ਮੀਟਰ ਦੂਰੀ ਤੇ ਪਿੰਡ ਹੈਗਾ। ਦੋਨਾਂ ਦੇ ਵਿਚਕਾਰ ਇੱਕ ਧੁੱਸੀ ਹੈਗੀ ਜਿਹੜੇ ਸਾਡੇ ਪਿੰਡ ਨੂੰ ਬਚਾ ਸਕਦੀ ਹੈਗੀ ਆ। ਅਗਰ ਇਹ ਧੁੱਸੀ ਟੁੱਟਦੀ ਹੈਗੀ ਤੇ ਸਾਡੇ ਪਿੰਡ ਦਾ ਬਹੁਤ ਵੱਡੇ ਲੈਵਲ ਤੇ ਜਾਨੀ ਤੇ ਮਾਲੀ ਨੁਕਸਾਨ ਹੁੰਦਾ ਹੈਗਾ।
ਜੀ ਜੀ ਇਹੀ ਇਹੀ ਹਾਲਾਤ ਦੋ ਸਾਲ ਪਹਿਲਾਂ ਤੇਈ ਚ ਵੀ ਬਣੇ। ਇਹੀ ਤੁਸੀਂ ਟੁੱਟੀ ਤਾਂ ਪਾਣੀ ਪਿੰਡ ਦੇ ਵਿੱਚ ਐਂਟਰ ਕੀਤਾ, ਘਰ ਦੇ ਵਿੱਚ ਸਮਾਨ ਜਿਹੜਾ ਆ ਉਹ ਪਾਣੀ ਦੇ ਵਿੱਚ ਡੁੱਬ ਗਿਆ, ਛੱਤਾਂ ਦੇ ਉੱਤੇ ਦਾਣੇ ਰੱਖੇ, ਉਹ ਵੀ ਹਾਲਾਤ PTC News ਨੇ ਗਰਾਊਂਡ ਜ਼ੀਰੋ ਤੋਂ ਦਿਖਾਏ ਸੀ। ਦੋ ਸਾਲ ਲਗਾਤਾਰ ਇਸ ਚੀਜ਼ ਨੂੰ ਹੋ ਗਿਆ ਔਰ ਮੰਗ ਪਿੰਡ ਦੇ ਪਿੰਡ ਵਾਲਿਆਂ ਦੀ ਉਦੋਂ ਵੀ ਇਹੀ ਸੀ ਵੀ ਇਹ ਪੱਕੀ ਤੁਸੀਂ ਬਣਾਈ ਜਾਵੇ, ਤਾਂ ਦੋ ਸਾਲ ਦੇ ਵਿੱਚ ਪ੍ਰਸ਼ਾਸਨ ਨੂੰ ਕੋਈ ਫਰਕ ਨਹੀਂ ਪਿਆ।
ਦੇਖੋ ਜੀ, ਜਦੋਂ ਤੇ ਤੁਸੀਂ ਇਹ ਹੜ੍ਹ ਆਉਂਦਾ ਨਾ, ਪ੍ਰਸ਼ਾਸਨ ਉਦੋਂ ਸਾਡੇ ਨਾਲ ਹੁੰਦਾ। ਜਦੋਂ ਹੜ੍ਹ ਖੁੱਲ ਖਤਮ ਹੋ ਜਾਂਦਾ ਗਾ, ਬਰਸਾਤ ਖਤਮ ਹੋ ਜਾਂਦੀ ਹੈ, ਤੇ ਪ੍ਰਸ਼ਾਸਨ ਵੀ ਸੋ ਜਾਂਦਾ ਨਾਲ ਹੀ। ਸਾਡੇ ਪਿੰਡ ਨੂੰ ਸਾਰਿਆਂ ਨਾਲੋਂ ਵੱਡਾ ਖਤਰਾ ਹੀ ਪਾਣੀ ਤੋਂ ਹੈਗਾ। ਜੇ ਇਹੀ ਹਾਲਾਤ ਰਹੇ ਤੇ ਪੰਜਾਂ ਸੱਤਾਂ ਸਾਲਾਂ 'ਚ ਪਿੰਡ ਖਾਲੀ ਹੋ ਜਾਣਾ, ਲੋਕਾਂ ਨੇ ਪਿੰਡ ਦੇ ਵਿੱਚ ਰਹਿਣਾ ਹੀ ਨਹੀਂ ਹੈਗਾ। ਲੋਕਾਂ ਦਾ ਦੋ ਦੋ ਕਰੋੜ ਦੀਆਂ ਕੋਠੀਆਂ ਖਰਾਬ ਹੋ ਗਈਆਂ, ਮਾਲੀ ਡੰਗਰ ਸਾਰੇ ਰੁੜ ਗਏ ਸਾਰੇ, ਤੇ ਹਾਲਾਤ ਜਿਹੜੇ ਬੱਦ ਤੋਂ ਬੱਤਰ ਹੋ ਗਏ ਹੈਗੇ ਪਿੰਡ ਦੇ।
ਕਹਿੰਦੇ ਦੋ ਹਜ਼ਾਰ ਜਦੋਂ ਤੇਈ ਦੇ ਵਿੱਚ ਵੀ ਇੱਥੇ ਹੜ੍ਹ ਆਇਆ ਤਾਂ ਉਸ ਤੋਂ ਬਾਅਦ ਵੀ ਇਹ ਤੁਸੀਂ ਤਿਆਰ ਕੀਤੀ ਗਈ ਸੀਗੀ, ਪਰ ਉਹ ਕਿੱਦਾਂ ਦੀ ਤਿਆਰ ਕੀਤੀ ਗਈ? ਮਿੱਟੀ ਪਾ ਕੇ ਸਿਰਫ?
ਬਸ ਮਿੱਟੀ ਪਾ ਕੇ ਕੀਤੀ ਗਈ, ਮਤਲਬ ਇੰਨੀ ਜ਼ਿਆਦਾ ਉੱਚੀ ਨਹੀਂ ਕੀਤੀ ਗਈ। ਪਿੰਡ ਵਾਲਿਆਂ ਨੇ ਉਹਨਾਂ ਕੀ ਸ- ਕੰਮ ਕੀਤਾ ਵੀ ਮਤਲਬ ਕਹਿੰਦਾ ਕਿੰਨਾ ਕੁ ਕਰ ਸਕਦੇ ਸੀਗੇ ਇਹ। ਤੇ ਮਤਲਬ ਪ੍ਰਸ਼ਾਸਨ ਨੂੰ ਦੇ ਗਾੜੀ ਪੁਰ ਜ਼ੋਰ ਆਪਾਂ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਜੇ ਇਦਾਂ ਹੀ ਹਾਲਾਤ ਰਹੇ ਤੇ ਅਸੀਂ ਵੀ ਇਹ ਪਾਣੀ ਦੇਖ ਰਹੇ ਹਾਂ ਤੇ ਇਹੋ ਹੀ ਮਾਰ ਝੱਲ ਰਹੇ ਹਾਂ। ਮਤਲਬ ਕਹਿੰਦਾ ਵੀ ਸਾਡੀਆਂ ਫਸਲਾਂ ਬਰ- ਤੇਈ ਵਿੱਚ ਬਰਬਾਦ ਹੋ ਗਈਆਂ ਤੇ ਦੁਬਾਰਾ ਫੇਰ ਹੁਣ ਪੱਚੀ ਵਿੱਚ ਫੇਰ ਮਤਲਬ ਉਹੀ ਕੰਮ ਹੋ ਗਿਆ ਤੇ ਜ਼ਿਮੀਂਦਾਰ ਦਾ ਇੰਨਾ ਨੁਕਸਾਨ ਹੱਦ ਤੋਂ ਵੱਧ ਹੈ।
ਸਰਕਾਰਾਂ ਦੇ ਨੁਮਾਇੰਦੇ ਵੀ ਆਉਂਦੇ ਨੇ, ਪਰ ਹਾਲਾਤ ਤਾਂ ਉਹੀ ਹੈ।
ਹਾਲਾਤ ਸਰ, ਜਿਸ ਦਿਨ ਪਹਿਲੇ ਦਿਨ ਤੁਸੀਂ ਟੁੱਟੀ ਹੈ, ਉਸ ਦਿਨ ਐਸਡੀਓ ਸਾਹਿਬ, ਪ੍ਰਸ਼ਾਸਨ ਨਾਲ ਹੋ ਕੇ ਉਹਨਾਂ ਨੇ, ਪਿੰਡ ਵਾਸੀਆਂ ਨੇ ਤੇ ਉਹਨਾਂ ਨੇ ਮਾੜਾ ਮੋਟਾ ਜੋ ਕੰਮ ਕੀਤਾ। ਉਸ ਤੋਂ ਬਾਅਦ ਆਹ ਤਿੰਨ ਦਿਨ ਪਹਿਲਾਂ ਚੱਕੀ ਦਾ ਪਾਣੀ ਆਇਆ, ਉਸ ਦਿਨ ਵੀ ਸਾਡੇ ਪਿੰਡ ਬਹੁਤ ਜ਼ਿਆਦਾ ਪਾਣੀ ਫਿਰ ਗਿਆ। ਉਸੇ ਦਿਨ ਤੋਂ ਇਹ ਤੁਸੀਂ ਬੰਨ੍ਹ ਜਿਹੜਾ ਟੁੱਟਿਆ ਹੋਇਆ, ਰੈਗੂਲਰ ਉਸੇ ਦਿਨ ਤੋਂ ਇਸੇ ਤਰ੍ਹਾਂ ਪਾਣੀ ਚੱਲ ਰਿਹਾ। ਆ ਗਰਾਊਂਡ ਜ਼ੀਰੋ ਤੋਂ ਤੁਸੀਂ ਦੇਖ ਰਹੇ ਹੋ ਕਿ ਸਾਡੇ ਇਲਾਕੇ ਦੀ ਜਿੰਨੀ ਫਸਲ ਹੈ, ਜੋ ਜ਼ਿਮੀਂਦਾਰਾਂ ਦੀ ਫਸਲ ਹੈ, ਸਭ ਬਰਬਾਦ ਹੋ ਗਈ ਹੈ। ਅਸੀਂ ਪੁਰਜੋਰ ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਸਾਨੂੰ ਜ਼ਮੀਨ ਦਾ ਵੀ ਤੇ ਸਾਡੀ ਤੁਸੀਂ ਬੰਨ੍ਹ ਨੂੰ ਬਿਲਕੁਲ ਮਜ਼ਬੂਤ ਕਰਕੇ ਸਾਡੇ ਮਹਿਤਾਬਪੁਰ ਪਿੰਡ ਨੂੰ ਬਚਾਇਆ ਜਾਏ। ਸਰ, ਮੈਡੀਕਲ ਟੀਮ ਕੱਲ੍ਹ ਆਈ ਸੀਗੀ, ਇਹਨਾਂ ਲੋਕਾਂ ਨੂੰ ਮਾੜੀ ਮੋਟੀ ਦਵਾਈ ਜੋ ਉਹਨਾਂ ਕੋਲ ਸੀਗਾ ਉਹ ਦਿੱਤਾ ਸੀਗਾ। ਬਾਕੀ ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਇਹ ਸਾਨੂੰ ਪੁਰਜੋਰ ਅਪੀਲ ਹੈ ਕਿ ਸਾਡੀ ਫਸਲ ਦਾ ਬਣਦਾ ਮੁਆਵਜ਼ਾ ਦਿੱਤਾ ਜਾਏ ਤੇ ਸਾਡੇ ਆਹ ਤੁਸੀਂ ਬੰਨ੍ਹ ਨੂੰ ਪੱਕਾ ਕੀਤਾ ਜਾਏ।
ਤੇਈ ਚ ਮਿਲ ਗਿਆ ਸੀ ਮੁਆਵਜ਼ਾ?
ਬਿਲਕੁਲ ਨਹੀਂ, ਇਹ ਤੇਈ ਵਾਲਾ ਹਾਲਾਤ ਨਾ ਕੀਤਾ ਜਾਏ ਨਿਰਪੱਖਤਾ ਦੇ ਤੌਰ ਦੇ ਉੱਤੇ ਜੇ।
ਪਰ ਪਰ ਉਦੋਂ ਉਦੋਂ ਵੀ ਮੁੱਖ ਮੰਤਰੀ ਸਾਹਿਬ ਨੇ ਇਹੀ ਗੱਲ ਕਹੀ ਸੀ ਵੀ ਮੁਰਗੀਆਂ ਦਾ ਮੁਆਵਜ਼ਾ ਵੀ ਦੇਵਾਂਗੇ, ਬੱਕਰੀਆਂ ਦਾ ਮੁਆਵਜ਼ਾ ਵੀ ਦੇਵਾਂਗੇ, ਫਸਲ ਤਾਂ ਬਹੁਤ ਦੂਰ ਦੀ ਗੱਲ ਆ। ਤਾਂ ਫਸਲਾਂ ਦਾ ਮੁਆਵਜ਼ਾ ਮਿਲ ਗਿਆ?
ਉਹ ਤਾਂ ਮੁੱਖ ਮੰਤਰੀ ਸਾਹਿਬ ਆਂਡਿਆਂ ਤੱਕ ਦਾ ਵੀ ਕਹਿੰਦੇ ਸੀਗੇ, ਕਹਿੰਦੇ ਆਂਡਿਆਂ ਤੱਕ ਦਾ ਮੁਆਵਜ਼ਾ ਵੀ ਦੇਵਾਂਗੇ।
ਹਾਂਜੀ,
ਕੁਛ ਨਹੀਂ ਭਾਜੀ, ਤੇਈ ਦੇ ਵਿੱਚ ਜੋ ਹਾਲਾਤ ਹੋਏ, ਤੇਈ ਤੋਂ ਬਾਅਦ ਕਿਸੇ ਮੰਤਰੀ ਨੇ ਨਹੀਂ ਪੁੱਛਿਆ। ਜੇ ਚਾਹੁੰਦੇ ਤੇ ਸਾਡੀ ਤੁਸੀਂ ਤੇ ਸਾਡਾ ਪਿੰਡ ਬਚ ਸਕਦਾ ਸੀ। ਤੇਈ ਤੋਂ ਬਾਅਦ ਇਹਨਾਂ ਨੂੰ ਬਹੁਤ ਜ਼ਿਆਦਾ ਟਾਈਮ ਮਿਲਿਆ।
ਨਹੀਂ, ਪਰ ਉਹ ਤਾਂ ਕਹਿੰਦੇ ਸੀ ਗੁਰਦਾਵ ਗੁਰ
ਪਰ ਸਰਕਾਰਾਂ ਆ ਕੇ ਸਲਾਹਾਂ ਕਰ ਲੈਂਦੀਆਂ, ਅਸੀਂ ਪਿੰਡ ਦੇ ਇਕੱਠੇ ਕਰ ਲੈਣੇ, ਸਲਾਹ ਕਰਨੀ, ਹੋਣਾ ਕੁਛ ਨਹੀਂ ਜੀ।
ਜਿਹੜੀਆਂ ਗੁਰ
ਸਰਕਾਰਾਂ ਨੂੰ ਸਾਡਾ ਪਿੰਡ, ਮੈਂ ਕਹਿੰਦਾ ਜੀ ਅੱਜ ਤੋਂ ਦਸ ਦਿਨ ਸਾਡਾ ਪਿੰਡ ਸਰਕਾਰਾਂ ਪਿੱਛੇ ਹੋ ਰਿਹਾ, ਕੋਈ ਮੰਤਰੀ ਆ ਰਿਹਾ, ਉਹ ਭਗਤ ਕਰ ਰਹੇ, ਅੱਗੇ ਪਿੱਛੇ ਕਰ ਰਹੇ, ਪਰ ਸਰਕਾਰਾਂ ਨੇ ਜਦ ਤੱਕ ਪਾਣੀ ਹੈ ਨਹੀਂ ਸੀ ਨਾ ਇੱਥੇ, ਤਦ ਵੀ ਨਹੀਂ ਮਿੱਟੀ ਪਾਈ ਗਈ।
ਨਹੀਂ, ਪਰ
ਰੋਸ ਤਾਂ ਸਾਡਾ ਸਰਕਾਰਾਂ ਦੇ ਪੂਰਾ, ਕਿਉਂਕਿ ਸਾ- ਸਾਨੂੰ ਇੱਥੇ ਅੱਜ ਤੋਂ ਵੀਹ ਦਿਨ ਉੱਪਰ ਹੋ ਗਿਆ, ਇਹ ਜਿਹੜੀਆਂ ਫਸਲਾਂ ਡੁੱਬ ਗਈਆਂ ਨਾ ਕਿਸਾਨ ਭਾਜੀ, ਅੱਗੇ ਕਿਸਾਨ ਪਹਿਲਾਂ ਨਹੀਂ ਤੇਜ਼ ਉੱਠੇ ਕਰਜ਼ੇ ਦੀ ਮਾਰ ਤੋਂ, ਜਿਹਨਾਂ ਕਿਸਾਨਾਂ ਨੇ ਆਪਣੇ ਕਰਜ਼ੇ ਲੈ ਲਾ ਫਸਲਾਂ ਪਾਲੀਆਂ ਸੀ। ਹੁਣ ਤੁਸੀਂ ਦੇਖ ਲਓ, ਸਾਰਾ ਰੋਣਾ ਹੁੰਦਾ।
ਪਰ ਸਰਕਾਰ ਤਾਂ ਕਹਿੰਦੀ ਆ ਵੀ ਮੁਆਵਜ਼ਾ ਪੂਰਾ ਦੇਤਾ ਹੈ, ਮੁਆਵਜ਼ਾ ਅਮ, ਅ, ਜਿਹੜਾ ਫਸਲਾਂ ਦਾ ਗਿਰਦਾਵਰੀ ਕਰਾ ਕੇ ਮੁਆਵਜ਼ੇ ਦਿੱਤੇ ਗਏ।
ਰੋਣਾ ਆਂਦਾ ਭਾਈ ਦੇਖ ਕੇ।
ਸੋ ਨੌਜਵਾਨ ਉਹ ਰੋਣਾ ਆ ਰਿਹਾ ਇਸ ਵੇਲੇ, ਹਾਲਾਤ ਉਹ ਤੋਂ ਹੀ ਆਪਾਂ ਸਮਝ ਸਕਦੇ ਹਾਂ ਵੀ ਕਿਹੋ ਜਿਹੇ ਪਿੰਡ।
ਭਾਜੀ ਵੀਹ ਦਿਨ ਹੋ ਗਿਆ ਜਿਨ੍ਹਾਂ ਦੇ ਪਿੰਡਾਂ 'ਚ ਘਰਾਂ 'ਚ ਪਾਣੀ ਹੈ, ਕੀ ਕਰਨਗੇ ਉਹ ਵਿਚਾਰੇ? ਡੁੱਬ ਗਏ ਭਾਜੀ ਕਿਸਾਨ, ਅੱਗੇ ਨਹੀਂ ਕਰਜ਼ੇ ਦੀ ਮਾਰ ਤੋਂ ਉੱਥੇ।
ਸੋ ਫਿਰ ਫਿਰ ਮੁਆ- ਇਹ ਇਹ ਸੀਐਮ ਵੱਲੋਂ ਐਡੀ ਵੱਡੀ ਗੱਲ ਕਹਿਣੀ ਕਿ ਹਰ ਚੀਜ਼ ਦਾ,
ਭਾਜੀ ਇਹ ਸਾਰੇ ਵਾਅਦੇ ਲਾਰੇ ਆ ਜੀ, ਸਾਨੂੰ ਪੁੱਛਣਾ ਜਿਹੜਾ ਦਾ ਉਹ ਹੋਇਆ ਪਿਆ ਹੈ। ਪਹਿਲਾਂ ਗੁਜ਼ਰੀਆਂ ਦੋ ਵਾਰੀ ਪਿੰਡ ਪਾਣੀ ਹੁਣ ਫੇਰ ਭਰ ਗਿਆ।
ਤਾਂ ਆਉਣ ਵਾਲੇ ਦਿਨਾਂ 'ਚ ਵੀ ਅ, ਕਿਆਸ ਹੈ
ਭਾਜੀ ਆ ਪਿੰਡ 'ਚ ਪਾਣੀ ਦੀ ਦਹਿਸ਼ਤ ਨਾਲ ਇੱਕ ਜਨਾਨੀ ਮਰ ਗਈ ਭਾਜੀ।
ਔਰ
ਉਹ ਤਾਂ ਮਸ਼ੀਨ ਹੈਗੀ ਸਰਕਾਰੀ, ਚਲੋ ਉਸੇ ਟਾਈਮ ਟੋਆ ਕੱਟਿਆ ਕ੍ਰਿਸ਼ਨਾ ਚੋਂ, ਕੱਲ ਦੀ ਗੱਲ ਆ ਭਾਜੀ।
ਔਰੇਂਜ ਅਲਰਟ ਵੀ ਜਾਰੀ ਹੈ, ਆਉਣ ਵਾਲੇ ਦੋ ਦਿਨ ਹੋਰ ਵਿਪਤਾ ਭਰੇ ਹੋ ਸਕਦੇ ਨੇ, ਤਾਂ ਫਿਰ
ਭਾਜੀ ਅਸੀਂ ਤਾਂ ਉਹਦੇ ਮਾਲਕ ਤੇ ਹੀ ਆ ਹੁਣ, ਰੱਬ ਤੇ ਭਰੋਸਾ ਜੀ।
ਹਾਲਾਤ ਜਿਹੜੇ ਹਨ ਉਹ ਵੱਧ ਤੋਂ ਬੱਤਰ ਹੋਏ ਹਨ ਔਰ ਜਦੋਂ ਪਿੰਡ ਵਾਸੀਆਂ ਨਾਲ ਗੱਲ ਕੀਤੀ ਹੈ ਤਾਂ ਉਹਨਾਂ ਵੱਲੋਂ ਪੁਰਜੋਰ ਅਪੀਲ ਵੀ ਕੀਤੀ ਗਈ ਹੈ, ਉੱਥੇ ਨਾਲ ਹੀ ਰੋਸ ਵੀ ਦਿਖਾਇਆ ਗਿਆ ਹੈ ਕਿ ਅ, ਪ੍ਰਸ਼ਾਸਨ, ਮੰਤਰੀ, ਨੁਮਾਇੰਦੇ ਇੱਥੇ ਆਉਂਦੇ ਤਾਂ ਹੈ, ਪਰ ਜਦੋਂ ਇਹ ਦਿਨ ਬੀਤ ਜਾਂਦੇ ਹਨ ਤਾਂ ਉਦੋਂ ਇਹਨਾਂ ਨੂੰ ਵੀ ਭੁੱਲ ਜਾਂਦੇ ਹਨ। ਕੈਮਰਾ ਪਰਸਨ ਸੁਨੀਲ ਦੇ ਨਾਲ ਯੋਗੇਸ਼ ਕੁਮਾਰ, ਹੁਸ਼ਿਆਰਪੁਰ।